Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਪੰਜਾਬੀ ਦੀ ਨੈਕਸਟ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜਿਸ ਵਿੱਚ ਆਪਣਾ ਅੱਜ ਦਾ ਵਿਸ਼ਾ ਹੈ ਗਿਆਨੀ ਹੀਰਾ ਸਿੰਘ ਦਰਦ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਹੀਰਾ ਸਿੰਘ ਦਰਦ ਦਾ ਜਨਮ ਕਦੋਂ ਹੋਇਆ? 1880, 1899, 1895, 1901। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਦਾ ਜਨਮ ਕਦੋਂ ਹੋਇਆ? ਹੀਰਾ ਸਿੰਘ ਦਰਦ ਦਾ ਜਨਮ 1899 ਈਸਵੀ ਵਿੱਚ ਹੋਇਆ। ਉਹਨਾਂ ਦਾ ਜਨਮ ਪਿੰਡ ਘਾਟੀਆ, ਜ਼ਿਲ੍ਹਾ ਰਾਵਲਪਿੰਡੀ, ਹੁਣ ਜੋ ਕਿ ਪਾਕਿਸਤਾਨ ਵਿੱਚ ਹੈ, ਹੋਇਆ ਸੀ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਨੇ ਕਿਹੜਾ ਮਾਸਿਕ ਪੱਤਰ ਜਾਰੀ ਕੀਤਾ? ਪ੍ਰੀਤ ਲੜੀ, ਨਾਗਮਣੀ, ਫੁਲਵਾੜੀ, ਆਰਸੀ। ਹਾਂਜੀ ਸਟੂਡੈਂਟ, ਦੱਸੋ, ਹੀਰਾ ਸਿੰਘ ਦਰਦ ਨੇ ਕਿਹੜਾ ਮਾਸਿਕ ਪੱਤਰ ਜਾਰੀ ਕੀਤਾ ਸੀ? ਤਾਂ ਹੀਰਾ ਸਿੰਘ ਦਰਦ ਨੇ ਫੁਲਵਾੜੀ ਮਾਸਿਕ ਪੱਤਰ ਜਾਰੀ ਕੀਤਾ। ਉਹਨਾਂ ਨੇ 1924 ਵਿੱਚ ਅੰਮ੍ਰਿਤਸਰ ਤੋਂ ਫੁਲਵਾੜੀ ਮਾਸਿਕ ਪੱਤਰ ਸ਼ੁਰੂ ਕੀਤਾ, ਜਿਸ ਨੇ ਪੰਜਾਬੀ ਸਾਹਿਤ ਅਤੇ ਰਾਜਨੀਤੀ ਵਿੱਚ ਵੱਡਾ ਯੋਗਦਾਨ ਪਾਇਆ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਕਿਸ ਤਰ੍ਹਾਂ ਦੇ ਕਵੀ ਮੰਨੇ ਜਾਂਦੇ ਸਨ? ਰਹੱਸਵਾਦੀ, ਜੁਝਾਰਵਾਦੀ, ਸਟੇਜੀ ਕਵਿਤਾ ਸੁਧਾਰਵਾਦੀ, ਨਵ ਰਹੱਸਵਾਦੀ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਕਿਸ ਕਿਸ ਤਰ੍ਹਾਂ ਦੇ ਕਵੀ ਸਨ? ਤਾਂ ਹੀਰਾ ਸਿੰਘ ਦਰਦ ਹਨ ਸਟੇਜੀ ਕਵਿਤਾ ਸੁਧਾਰਵਾਦੀ ਕਵੀ ਸਨ। ਉਹ ਇੱਕ ਪ੍ਰਮੁੱਖ ਸਟੇਜੀ ਕਵੀ ਸਨ, ਜਿਨ੍ਹਾਂ ਨੇ ਦੇਸ਼ ਭਗਤੀ ਅਤੇ ਸਮਾਜਿਕ ਸੁਧਾਰਾਂ ਬਾਰੇ ਲਿਖਿਆ। ਵਧਦੇ ਹਾਂ ਅੱਗੇ। ਦਰਦ ਸੁਨੇਹੇ ਕਾਵਿ ਸੰਗ੍ਰਹਿ ਦੇ ਕਿੰਨੇ ਭਾਗ ਹਨ? 2, 3, 4, 5। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਦਾ ਜੋ ਕਾਵਿ ਸੰਗ੍ਰਹਿ ਹੈ ਦਰਦ ਸੁਨੇਹੇ, ਉਸਦੇ ਕਿੰਨੇ ਭਾਗ ਹਨ? ਤਾਂ ਉਸਦੇ ਚਾਰ ਭਾਗ ਹਨ। ਉਹਨਾਂ ਦੇ ਪ੍ਰਸਿੱਧ ਕਾਵਿ ਸੰਗ੍ਰਹਿ ਦਰਦ ਸੁਨੇਹੇ ਦੇ ਚਾਰ ਭਾਗ ਪ੍ਰਕਾਸ਼ਿਤ ਹੋਏ। ਵਧਦੇ ਹਾਂ 5 ਨੰਬਰ ਪ੍ਰਸ਼ਨ ਵੱਲ।
ਕੇਂਦਰੀ ਪੰਜਾਬੀ ਲੇਖਕ ਸਭਾ ਦੀ ਸਥਾਪਨਾ ਵਿੱਚ ਕਿਸ ਦਾ ਮੁੱਖ ਹੱਥ ਸੀ? ਧਨੀ ਰਾਮ ਚਾਤ੍ਰਿਕ, ਭਾਈ ਵੀਰ ਸਿੰਘ, ਹੀਰਾ ਸਿੰਘ ਦਰਦ, ਮੋਹਨ ਸਿੰਘ। ਹਾਂਜੀ, ਦੱਸੋ, ਕੇਂਦਰੀ ਪੰਜਾਬੀ ਲੇਖਕ ਸਭਾ ਦੀ ਸਥਾਪਨਾ ਵਿੱਚ ਕਿਸ ਦਾ ਮੁੱਖ ਹੱਥ ਸੀ? ਤਾਂ ਕੇਂਦਰੀ ਪੰਜਾਬੀ ਲੇਖਕ ਸਭਾ ਵਿੱਚ ਮੁੱਖ ਹੱਥ ਹੀਰਾ ਸਿੰਘ ਦਰਦ ਦਾ ਸੀ। ਉਹਨਾਂ ਨੇ ਪੰਜਾਬੀ ਲੇਖਕਾਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਲਈ 1956 ਵਿੱਚ ਇਸ ਸੰਸਥਾ ਦੀ ਸਥਾਪਨਾ ਵਿੱਚ ਕੀ ਸੀ? ਅਹਿਮ ਭੂਮਿਕਾ ਨਿਭਾਈ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਦੀ ਸਵੈ ਜੀਵਨੀ ਦਾ ਨਾਂ ਕੀ ਹੈ? ਮੇਰੀ ਜੀਵਨ ਕਹਾਣੀ, ਮੇਰੀਆਂ ਯਾਦਾਂ, ਮੇਰੀ ਦੁਨੀਆ, ਮੇਰੇ ਪੰਧ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਦੀ ਸਵੈ ਜੀਵਨੀ ਦਾ ਨਾਂ ਕੀ ਹੈ? ਤਾਂ ਹੀਰਾ ਸਿੰਘ ਦਰਦ ਦੀ ਸਵੈ ਜੀਵਨੀ ਦਾ ਨਾਂ ਹੈ ਮੇਰੀਆਂ ਯਾਦਾਂ। ਮੇਰੀਆਂ ਯਾਦਾਂ ਪੁਸਤਕ ਉਹਨਾਂ ਦੇ ਜੀਵਨ ਅਨੁਭਵਾਂ ਅਤੇ ਆਜ਼ਾਦੀ ਦੇ ਸੰਘਰਸ਼ ਦਾ ਦਸਤਾਵੇਜ਼ ਹੈ। ਵਧਦੇ ਹਾਂ ਅੱਗੇ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਹੀਰਾ ਸਿੰਘ ਦਰਦ ਦਾ ਹੈ? ਹੋਰ ਅਗੇਰੇ, ਮਨੁੱਖ ਦੀ ਵਾਰ, ਚੋਣਵੇਂ ਦਰਦ ਸੁਨੇਹੇ, ਉਪਰੋਕਤ ਸਾਰੇ। ਹਾਂਜੀ, ਦੱਸੋ, ਹੇਠ ਲਿਖਿਆਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਹੀਰਾ ਸਿੰਘ ਦਰਦ ਦਾ ਹੈ? ਤਾਂ ਇਹਨਾਂ ਵਿੱਚੋਂ ਜੋ ਸਾਰੇ ਤਿੰਨੋਂ ਹਨ, ਉਪਰੋਕਤ ਸਾਰੇ, ਇਹ ਕਾਵਿ ਸੰਗ੍ਰਹਿ ਹੀਰਾ ਸਿੰਘ ਦਰਦ ਦੇ ਹਨ। ਹੋਰ ਅਗੇਰੇ, ਮਨੁੱਖ ਦੀ ਵਾਰ ਤੇ ਚੋਣਵੇਂ ਦਰਦ ਤਿੰਨੋਂ ਹੀਰਾ ਸਿੰਘ ਦਰਦ ਦੇ ਕਾਵਿ ਸੰਗ੍ਰਹਿ ਹਨ। ਹੀਰਾ ਸਿੰਘ ਦਰਦ ਨੇ ਆਪਣੀ ਕਵਿਤਾ ਵਿੱਚ ਮੁੱਖ ਤੌਰ ਤੇ ਕਿਸ ਦੀ ਵਕਾਲਤ ਕੀਤੀ? ਕਿਸਾਨਾਂ ਤੇ ਮਜ਼ਦੂਰਾਂ ਦੀ, ਰਾਜਿਆਂ ਦੀ, ਧਾਰਮਿਕ ਕੱਟੜਤਾ ਦੀ, ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਨੇ ਆਪਣੀ ਕਵਿਤਾ ਵਿੱਚ ਮੁੱਖ ਤੌਰ ਤੇ ਕਿਸ ਦੀ ਵਕਾਲਤ ਕੀਤੀ? ਹੀਰਾ ਸਿੰਘ ਦਰਦ ਨੇ ਆਪਣੀ ਕਵਿਤਾ ਵਿੱਚ ਮੁੱਖ ਤੌਰ ਤੇ ਕਿਸਾਨਾਂ ਅਤੇ ਮਜ਼ਦੂਰਾਂ ਦੀ ਵਕਾਲਤ ਕੀਤੀ ਸੀ। ਉਹ ਪ੍ਰਗਤੀਵਾਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸਨ ਅਤੇ ਹਮੇਸ਼ਾ ਦੱਬੇ ਕੁਚਲੇ ਲੋਕਾਂ ਦੀ ਕੀ ਹੈ, ਯਾਨੀ ਕਿ ਉਹਨਾਂ ਦੱਬੇ ਕੁਚਲੇ ਲੋਕਾਂ ਦੀਆਂ ਗੱਲਾਂ ਕਰਦੇ ਸਨ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਨੂੰ ਕਿਸ ਲਹਿਰ ਕਾਰਨ ਜੇਲ੍ਹ ਜਾਣਾ ਪਿਆ? ਨਾਮਧਾਰੀ ਲਹਿਰ, ਅਕਾਲੀ ਲਹਿਰ ਅਤੇ ਆਜ਼ਾਦੀ ਸੰਗਰਾਮ, ਸਿੰਘ ਸਭਾ ਲਹਿਰ, ਨਿਰੰਕਾਰੀ ਲਹਿਰ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਨੂੰ ਕਿਸ ਲਹਿਰ ਕਾਰਨ ਜੇਲ੍ਹ ਜਾਣਾ ਪਿਆ? ਤਾਂ ਹੀਰਾ ਸਿੰਘ ਦਰਦ ਨੂੰ ਅਕਾਲੀ ਲਹਿਰ ਅਤੇ ਆਜ਼ਾਦੀ ਸੰਗਰਾਮ ਲਹਿਰ ਕਰਕੇ ਜੇਲ੍ਹ ਜਾਣਾ ਪਿਆ। ਵਧਦੇ ਹਾਂ ਅੱਗੇ। ਫੁਲਵਾੜੀ ਪੱਤਰ ਕਿੱਥੋਂ ਪ੍ਰਕਾਸ਼ਿਤ ਹੁੰਦਾ ਸੀ? ਲਾਹੌਰ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਹਾਂਜੀ, ਦੱਸੋ, ਫੁਲਵਾੜੀ ਪੱਤਰ ਕਿੱਥੋਂ ਪ੍ਰਕਾਸ਼ਿਤ ਹੁੰਦਾ ਸੀ? ਤਾਂ ਫੁਲਵਾੜੀ ਪੱਤਰ ਜਲੰਧਰ ਤੋਂ, ਸੌਰੀ, ਫੁਲਵਾੜੀ ਪੱਤਰ ਜੋ ਫੁਲਵਾੜੀ ਪੱਤਰ ਹੈ ਹੀਰਾ ਸਿੰਘ ਦਰਦ ਦਾ, ਕਿੱਥੋਂ ਪ੍ਰਕਾਸ਼ਿਤ ਹੁੰਦਾ ਸੀ? ਤਾਂ ਫੁਲਵਾੜੀ ਪੱਤਰ ਹੈ ਜਲੰਧਰ ਤੋਂ ਨਹੀਂ, ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੁੰਦਾ ਸੀ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਦੀਆਂ ਕਹਾਣੀਆਂ ਦਾ ਸੰਗ੍ਰਹਿ ਕਿਹੜਾ ਹੈ? ਆਸ ਦੀ ਕਿਰਨ, ਪੁੰਨਿਆ ਦਾ ਚੰਨ, ਹੀਰੇ ਦੀਆਂ ਕਣੀਆਂ, ਦਰਦ ਕਹਾਣੀਆਂ। ਹੀਰਾ ਸਿੰਘ ਦਰਦ ਦੀਆਂ ਕਹਾਣੀਆਂ ਦਾ ਸੰਗ੍ਰਹਿ ਕਿਹੜਾ ਹੈ? ਹੀਰਾ ਸਿੰਘ ਦਰਦ ਦੀਆਂ ਕਹਾਣੀਆਂ ਦਾ ਸੰਗ੍ਰਹਿ ਹੀਰੇ ਦੀਆਂ ਕਣੀਆਂ ਹਨ। ਹੀਰੇ ਦੀਆਂ ਕਣੀਆਂ ਉਹਨਾਂ ਦਾ ਪ੍ਰਸਿੱਧ ਕਹਾਣੀ ਸੰਗ੍ਰਹਿ ਹੈ। ਵਧਦੇ ਹਾਂ ਅੱਗੇ। ਦਰਦ ਦੀ ਕਵਿਤਾ ਦੀ ਮੁੱਖ ਸੁਰ ਕਿਹੜੀ ਹੈ? ਰੋਮਾਂਟਿਕ, ਰਾਸ਼ਟਰਵਾਦੀ, ਸੁਧਾਰਵਾਦੀ, ਉਦਾਸੀਨਤਾ, ਕੋਈ ਨਹੀਂ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਦੀ ਕਵਿਤਾ ਦਾ ਮੁੱਖ ਸੁਰ ਕਿਹੜਾ ਹੈ? ਤਾਂ ਹੀਰਾ ਸਿੰਘ ਦਰਦ ਦੀ ਕਵਿਤਾ ਰਾਸ਼ਟਰਵਾਦੀ ਅਤੇ ਸੁਧਾਰਵਾਦੀ ਹੈ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਦੀ ਮੌਤ ਕਦੋਂ ਹੋਈ? 1960, 1965, 1970, 1955। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਦੀ ਮੌਤ ਕਦੋਂ ਹੋਈ? ਤਾਂ ਹੀਰਾ ਸਿੰਘ ਦਰਦ ਦੀ ਮੌਤ ਕਦੋਂ ਹੋਈ? 1965 ਈਸਵੀ ਵਿੱਚ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਨੇ ਕਿਸ ਦੇਸ਼ ਦੀ ਯਾਤਰਾ ਬਾਰੇ ਸਫ਼ਰਨਾਮਾ ਲਿਖਿਆ? ਇੰਗਲੈਂਡ, ਅਮਰੀਕਾ, ਸੋਵੀਅਤ ਰੂਸ, ਕੈਨੇਡਾ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਨੇ ਕਿਸ ਦੇਸ਼ ਦੀ ਯਾਤਰਾ ਬਾਰੇ ਸਫ਼ਰਨਾਮਾ ਲਿਖਿਆ? ਤਾਂ ਉਹਨਾਂ ਨੇ ਸੋਵੀਅਤ ਰੂਸ, ਸੋਵੀਅਤ ਦੇਸ਼ ਦੀ ਯਾਤਰਾ ਵਿੱਚ ਆਪਣਾ ਸਫ਼ਰਨਾਮਾ ਲਿਖਿਆ। ਵਧਦੇ ਹਾਂ 15 ਨੰਬਰ ਪ੍ਰਸ਼ਨ ਵੱਲ। ਹੀਰਾ ਸਿੰਘ ਦਰਦ ਨੂੰ ਕਿਸ ਕਵੀ ਦਾ ਸਮਕਾਲੀ ਮੰਨਿਆ ਜਾਂਦਾ ਹੈ? ਧਨੀ ਰਾਮ ਚਾਤ੍ਰਿਕ, ਵਿਧਾਤਾ ਸਿੰਘ ਧੀਰ, ਫਰੀਦੁੱਦੀਨ ਸ਼ਰਫ, ਉਪਰੋਕਤ ਸਾਰੇ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਨੂੰ ਕਿਸ ਕਵੀ ਦਾ ਸਮਕਾਲੀ ਮੰਨਿਆ ਜਾਂਦਾ ਹੈ? ਤਾਂ ਹੀਰਾ ਸਿੰਘ ਦਰਦ ਹਨ ਜੋ ਧਨੀ ਰਾਮ ਚਾਤ੍ਰਿਕ, ਵਿਧਾਤਾ ਸਿੰਘ ਧੀਰ, ਫਰੀਦੁੱਦੀਨ ਸ਼ਰਫ ਤਿੰਨੋਂ ਕਵੀਆਂ ਦੇ ਸਮਕਾਲੀ ਸਨ। ਤਾਂ ਆਪਣਾ ਰਾਈਟ ਆਨਸਰ ਕੀ ਬਣੇਗਾ? ਉਪਰੋਕਤ ਸਾਰੇ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਨੇ ਫੁਲਵਾੜੀ ਮਾਸਿਕ ਪੱਤਰ ਤੋਂ ਇਲਾਵਾ ਹੋਰ ਕਿਸ ਅਖਬਾਰ ਦੀ ਸੰਪਾਦਨਾ ਕੀਤੀ? ਅਕਾਲੀ ਤੇ ਪਰਦੇਸੀ, ਜੰਗ ਏ ਆਜ਼ਾਦੀ, ਅਜੀਤ, ਨਵਾਂ ਜ਼ਮਾਨਾ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਨੇ ਫੁਲਵਾੜੀ ਮਾਸਿਕ ਪੱਤਰ ਤੋਂ ਇਲਾਵਾ ਹੋਰ ਕਿਸ ਅਖਬਾਰ ਦੀ ਸੰਪਾਦਨਾ ਕੀਤੀ? ਤਾਂ ਹੀਰਾ ਸਿੰਘ ਦਰਦ ਨੇ ਫੁਲਵਾੜੀ ਮਾਸਿਕ ਪੱਤਰ ਤੋਂ ਇਲਾਵਾ ਅਕਾਲੀ ਤੇ ਪਰਦੇਸੀ, ਫੁਲਵਾੜੀ ਮਾਸਿਕ ਪੱਤਰ ਪੱਤਰ ਦੀ ਕਿਸੇ ਸੰਪਾਦਨਾ ਕੀਤੀ। ਉਹ ਅਕਾਲੀ ਲਹਿਰ ਦੌਰਾਨ ਅਕਾਲੀ ਅਖਬਾਰ ਦੇ ਸੰਪਾਦਕ ਰਹੇ ਅਤੇ ਇਸ ਕਾਰਨ ਉਹਨਾਂ ਨੂੰ ਕਈ ਵਾਰ ਜੇਲ੍ਹ ਵੀ ਜਾਣਾ ਪਿਆ। ਵਧਦੇ ਹਾਂ ਅੱਗੇ। ਦਰਦ ਸੁਨੇਹੇ ਦੇ ਪਹਿਲੇ ਭਾਗ ਦੀ ਭੂਮਿਕਾ ਕਿਸਨੇ ਲਿਖੀ? ਪ੍ਰਿੰਸੀਪਲ ਤੇਜਾ ਸਿੰਘ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਬਾਬਾ ਗੁਰਦਿੱਤ ਸਿੰਘ। ਹਾਂਜੀ, ਦੱਸੋ, ਜੋ ਦਰਦ ਸੁਨੇਹੇ ਰਚਨਾ ਹੈ, ਉਸਦੇ ਪਹਿਲੇ ਭਾਗ ਦੀ ਭੂਮਿਕਾ ਕਿਸਨੇ ਲਿਖੀ ਸੀ? ਤਾਂ ਉਸਦੇ ਪਹਿਲੇ ਭਾਗ ਦੀ ਭੂਮਿਕਾ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਲਿਖੀ। ਹੀਰਾ ਸਿੰਘ ਦਰਦ ਦੀਆਂ ਕਵਿਤਾਵਾਂ ਵਿੱਚ ਕਿਹੜੇ ਰਸ ਦੀ ਪ੍ਰਧਾਨਤਾ ਹੈ? ਸ਼ਿੰਗਾਰ ਰਸ, ਵੀਰ ਰਸ ਅਤੇ ਕਰੁਣਾ ਰਸ, ਹਾਸ ਰਸ, ਅਦਭੁਤ ਰਸ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਦੀਆਂ ਕਵਿਤਾਵਾਂ ਵਿੱਚ ਕਿਹੜੇ ਰਸ ਦੀ ਪ੍ਰਧਾਨਤਾ ਹੈ? ਤਾਂ ਹੀਰਾ ਸਿੰਘ ਦਰਦ ਦੀਆਂ ਕਵਿਤਾਵਾਂ ਵਿੱਚ ਵੀਰ ਰਸ ਅਤੇ ਕਰੁਣਾ ਰਸ ਦੀ ਪ੍ਰਧਾਨਤਾ ਹੈ। ਭਗਤੀ ਕਰਨ ਤਾਂ ਉਹਨਾਂ ਵਿੱਚ ਵੀਰ ਰਸ ਅਤੇ ਗਰੀਬਾਂ ਦੀ ਦਰਦਨਾਕ ਹਾਲਤ ਬਿਆਨ ਕਰਨ ਕਾਰਨ ਕਰੁਣਾ ਰਸ ਮਿਲਦਾ ਹੈ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਨੇ ਕੇਂਦਰੀ ਪੰਜਾਬੀ ਲੇਖਕ ਸਭਾ ਦਾ ਸੰਗਠਨ ਕਿੱਥੇ ਕੀਤਾ ਸੀ? ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਦਿੱਲੀ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਨੇ ਕੇਂਦਰੀ ਪੰਜਾਬੀ ਲੇਖਕ ਸਭਾ ਦਾ ਗਠਨ ਕਿੱਥੇ ਕੀਤਾ ਸੀ? ਤਾਂ ਉਹਨਾਂ ਨੇ ਕੇਂਦਰੀ ਪੰਜਾਬੀ ਲੇਖਕ ਸਭਾ ਦਾ ਗਠਨ ਜਲੰਧਰ ਕੀਤਾ ਸੀ, ਜਿੱਥੇ ਕਿ ਸਾਰੇ ਕਵੀਆਂ ਨੂੰ ਇੱਕ ਮੰਚ ਉੱਤੇ ਇਕੱਠਾ ਕੀਤਾ ਸੀ। ਤੇ ਉਹ ਜੋ ਕੇਂਦਰੀ ਪੰਜਾਬੀ ਲੇਖਕ ਜੋ ਸਭਾ ਸੀ, ਉਸ ਦਾ ਗਠਨ ਕਿਹਨੇ ਕੀਤਾ ਸੀ, ਕਿਹਦਾ ਮੁੱਖ ਯੋਗਦਾਨ ਸੀ ਉਸ ਵਿੱਚ? ਹੀਰਾ ਸਿੰਘ ਦਰਦ ਦਾ। ਤੇ ਕਿੱਥੇ ਕੀਤੀ ਗਈ ਸੀ? ਜਲੰਧਰ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਕਿਸ ਵਿਚਾਰਧਾਰਾ ਦੇ ਮੋਢੀ ਕਵੀਆਂ ਵਿੱਚੋਂ ਇੱਕ ਸਨ? ਪ੍ਰਗਤੀਵਾਦੀ, ਪ੍ਰਯੋਗਵਾਦੀ, ਸਨਾਤਨੀ, ਰੋਮਾਂਟਿਕਵਾਦੀ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਕਿਸ ਵਿਚਾਰਧਾਰਾ ਦੇ ਮੋਢੀ ਕਵੀਆਂ ਵਿੱਚੋਂ ਇੱਕ ਸਨ? ਤਾਂ ਹੀਰਾ ਸਿੰਘ ਦਰਦ ਪ੍ਰਗਤੀਵਾਦੀ ਕਵੀਆਂ ਵਿੱਚੋਂ ਇੱਕ ਸਨ। ਵਧਦੇ ਹਾਂ 21 ਨੰਬਰ ਪ੍ਰਸ਼ਨ ਵੱਲ। ਬ੍ਰਿਜ ਭੂਮੀ ਦੀ ਯਾਤਰਾ ਲੇਖਕ ਕਿਸ ਦੀ ਰਚਨਾ ਹੈ? ਲਾਲ ਸਿੰਘ ਕਮਲਾ ਅਕਾਲੀ, ਹੀਰਾ ਸਿੰਘ ਦਰਦ, ਗੁਰਬਖਸ਼ ਸਿੰਘ ਪ੍ਰੀਤਲੜੀ, ਬਲਰਾਜ ਸਾਹਨੀ। ਹਾਂਜੀ, ਦੱਸੋ, ਬ੍ਰਿਜ ਭੂਮੀ ਦੀ ਯਾਤਰਾ ਲੇਖ ਕਿਸ ਦੀ ਰਚਨਾ ਹੈ? ਤਾਂ ਬ੍ਰਿਜ ਭੂਮੀ ਦੀ ਯਾਤਰਾ ਲੇਖ ਹੀਰਾ ਸਿੰਘ ਦਰਦ ਦੀ ਰਚਨਾ ਹੈ। ਵਧਦੇ ਹਾਂ 22 ਨੰਬਰ ਪ੍ਰਸ਼ਨ ਵੱਲ। ਦਰਦ ਤਖੱਲਸ ਉਹਨਾਂ ਨੇ ਕਿਉਂ ਰੱਖਿਆ? ਨਿੱਜੀ ਦੁੱਖਾਂ ਕਾਰਨ, ਦੇਸ਼ ਦੀ ਗੁਲਾਮੀ ਅਤੇ ਜਨਤਾ ਦੀ ਗਰੀਬੀ ਦਾ ਦਰਦ ਮਹਿਸੂਸ ਕਰਕੇ, ਬਿਮਾਰੀ ਕਾਰਨ, ਕਿਸੇ ਕਵੀ ਦੀ ਰੀਸ ਵਿੱਚ। ਦਰਦ ਤਖੱਲਸ ਉਹਨਾਂ ਨੇ ਕਿਉਂ ਰੱਖਿਆ? ਕਿਉਂਕਿ ਦੇਸ਼ ਦੀ ਗੁਲਾਮੀ ਅਤੇ ਜਨਤਾ ਦੀ ਗਰੀਬੀ ਦਾ ਦਰਦ ਮਹਿਸੂਸ ਕਰਕੇ। ਵਧਦੇ ਹਾਂ ਅੱਗੇ।
ਫੁਲਵਾੜੀ ਪੱਤਰ ਦਾ ਵਿਸ਼ੇਸ਼ ਅੰਕ ਕਿਹੜਾ ਬਹੁਤ ਮਸ਼ਹੂਰ ਹੋਇਆ ਸੀ? ਕਵਿਤਾ ਅੰਕ, ਗਦਰ ਨੰਬਰ 1928, ਕਹਾਣੀ ਅੰਕ, ਆਜ਼ਾਦੀ ਅੰਕ। ਹਾਂਜੀ, ਜੋ ਫੁਲਵਾੜੀ ਪੱਤਰ ਸੀ, ਉਸ ਵਿਸ਼ੇਸ਼ ਅੰਕ ਕਿਹੜਾ ਮਸ਼ਹੂਰ ਹੋਇਆ ਸੀ? ਤਾਂ ਫੁਲਵਾੜੀ ਪੱਤਰ ਦਾ ਵਿਸ਼ੇਸ਼ ਅੰਕ ਗਦਰ ਨੰਬਰ 1928 ਬਹੁਤ ਮਸ਼ਹੂਰ ਹੋਇਆ। ਇਸ ਅੰਕ ਕਾਰਨ ਅੰਗਰੇਜ਼ ਸਰਕਾਰ ਨੇ ਉਹਨਾਂ ਨੂੰ ਕੀ ਗ੍ਰਿਫਤਾਰ ਕਰ ਲਿਆ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਦੇ ਪਿਤਾ ਦਾ ਨਾਂ ਕੀ ਸੀ? ਭਾਈ ਹਰੀ ਸਿੰਘ, ਭਾਈ ਕਰਮ ਸਿੰਘ, ਭਾਈ ਜੀਵਨ ਸਿੰਘ, ਭਾਈ ਨਿਹਾਲ ਸਿੰਘ। ਹਾਂਜੀ, ਦੱਸੋ ਹੀਰਾ ਸਿੰਘ ਦਰਦ ਦੇ ਪਿਤਾ ਦਾ ਨਾਂ ਕੀ ਸੀ? ਤਾਂ ਹੀਰਾ ਸਿੰਘ ਦੇ ਪਿਤਾ ਦਾ ਨਾਂ ਸੀ ਭਾਈ ਹਰੀ ਸਿੰਘ। ਵਧਦੇ ਹਾਂ ਅੱਗੇ। ਚੋਣਵੇਂ ਦਰਦ ਸੁਨੇਹੇ ਕਿਸ ਨੇ ਸੰਪਾਦਨ ਕਿਸਨੇ ਕੀਤਾ? ਡਾਕਟਰ ਜਗਤਾਰ, ਸੰਤ ਸਿੰਘ ਸੇਖੋਂ, ਪ੍ਰੋਫੈਸਰ ਕਸੇਲ ਅਤੇ ਸੁਰਿੰਦਰ ਸਿੰਘ ਨਰੂਲਾ, ਹੀਰਾ ਸਿੰਘ ਦਰਦ ਨੇ ਖੁਦ। ਜੋ ਚੋਣਵੇਂ ਦਰਦ ਸੁਨੇਹੇ ਦਾ ਸੰਪਾਦਨ ਕਿਸਨੇ ਕੀਤਾ ਸੀ? ਤਾਂ ਚੋਣਵੇਂ ਦਰਦ ਸੁਨੇਹੇ ਦਾ ਸੰਪਾਦਨ ਪ੍ਰੋਫੈਸਰ ਕਸੇਲ ਅਤੇ ਸੁਰਿੰਦਰ ਸਿੰਘ ਨਰੂਲਾ ਨੇ ਕੀਤਾ ਸੀ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਨੇ ਆਪਣਾ ਪ੍ਰੈਸ ਫੁਲਵਾੜੀ ਪ੍ਰੈਸ ਕਿੱਥੇ ਲਗਾਇਆ? ਲਾਹੌਰ, ਅੰਮ੍ਰਿਤਸਰ, ਰਾਵਲਪਿੰਡੀ, ਲੁਧਿਆਣਾ। ਹਾਂਜੀ, ਦੱਸੋ ਹੀਰਾ ਸਿੰਘ ਦਰਦ ਨੇ ਆਪਣਾ ਪ੍ਰੈਸ ਫੁਲਵਾੜੀ ਪ੍ਰੈਸ ਕਿੱਥੇ ਲਗਾਇਆ? ਤਾਂ ਉਹਨਾਂ ਨੇ ਆਪਣਾ ਫੁਲਵਾੜੀ ਪ੍ਰੈਸ ਲਾਹੌਰ ਵਿੱਚ ਲਗਾਇਆ। ਵਧਦੇ ਹਾਂ ਅੱਗੇ। ਨਵੀਂ ਦੁਨੀਆ ਨਾਮਕ ਮਾਸਿਕ ਪੱਤਰ ਕਿਸ ਨੇ ਸ਼ੁਰੂ ਕੀਤਾ? ਕਰਤਾਰ ਸਿੰਘ ਦੁੱਗਲ, ਹੀਰਾ ਸਿੰਘ ਦਰਦ, ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ। ਹਾਂਜੀ, ਦੱਸੋ ਨਵੀਂ ਦੁਨੀਆ ਨਾਮਕ ਮਾਸਿਕ ਪੱਤਰ ਕਿਸ ਨੇ ਸ਼ੁਰੂ ਕੀਤਾ? ਤਾਂ ਨਵੀਂ ਦੁਨੀਆ ਮਾਸਿਕ ਪੱਤਰ ਹੀਰਾ ਸਿੰਘ ਦਰਦ ਨੇ ਸ਼ੁਰੂ ਕੀਤਾ। ਵਧਦੇ ਹਾਂ ਅੱਗੇ। ਹੀਰਾ ਸਿੰਘ ਦਰਦ ਨੇ ਪੰਜਾਬੀ ਸਾਹਿਤ ਵਿੱਚ ਕਿਸ ਵਿਧਾ ਤੇ ਕੰਮ ਕੀਤਾ? ਕਵਿਤਾ ਤੇ ਕਹਾਣੀ, ਪੱਤਰਕਾਰੀ ਤੇ ਸਵੈ ਜੀਵਨੀ, ਸਫ਼ਰਨਾਮਾ ਤੇ ਆਲੋਚਨਾ, ਉਪਰੋਕਤ ਸਾਰੇ। ਹਾਂਜੀ, ਦੱਸੋ ਹੀਰਾ ਸਿੰਘ ਦਰਦ ਨੇ ਪੰਜਾਬੀ ਸਾਹਿਤ ਵਿੱਚ ਕਿਸ ਵਿਧਾ ਤੇ ਕੰਮ ਕੀਤਾ? ਤਾਂ ਹੀਰਾ ਸਿੰਘ ਦਰਦ ਨੇ ਉਪਰੋਕਤ ਸਾਰੇ ਵਿਧਾ ਤੇ ਕੰਮ ਕੀਤਾ ਸੀ। ਉਹਨਾਂ ਨੇ ਕਵਿਤਾ ਤੇ ਕਹਾਣੀ ਦੀ ਰਚਨਾ ਵੀ ਕੀਤੀ, ਪੱਤਰਕਾਰੀ ਤੇ ਸਵੈ ਜੀਵਨੀ ਦੀ ਵੀ, ਅਤੇ ਸਫ਼ਰਨਾਮਾ ਅਤੇ ਆਲੋਚਨਾ, ਇਹਨਾਂ ਸਾਰਿਆਂ ਦੀ ਰਚਨਾ ਕੀਤੀ ਸੀ। ਵਧਦੇ ਹਾਂ 29 ਨੰਬਰ ਪ੍ਰਸ਼ਨ ਵੱਲ। ਹੀਰਾ ਸਿੰਘ ਦਰਦ ਦੀ ਕਵਿਤਾ ਕਿਸਾਨ ਦੀ ਅਰਦਾਸ ਕਿਸ ਲਹਿਰ ਦੀ ਉਪਜ ਹੈ? ਕਿਸਾਨ ਲਹਿਰ, ਮੁਜ਼ਾਹਰਾ ਲਹਿਰ, ਕੂਕਾ ਲਹਿਰ, ਬੱਬਲ ਅਕਾਲੀ ਲਹਿਰ।
ਭਗਤੀ ਲਹਿਰ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਦੀ ਕਵਿਤਾ ਕਿਸਾਨ ਦੀ ਅਰਦਾਸ ਕਿਸ ਲਹਿਰ ਦੀ ਉਪਜ ਹੈ? ਤਾਂ ਹੀਰਾ ਸਿੰਘ ਦਰਦ ਦੀ ਕਵਿਤਾ ਕਿਸਾਨ ਦੀ ਅਰਦਾਸ ਕਿਸਾਨ ਲਹਿਰ ਅਤੇ ਮੁਜ਼ਾਹਰਾ ਲਹਿਰ ਦੀ ਉਪਜ ਹੈ। ਵਧਦੇ ਹਾਂ ਆਪਣੇ ਅੱਜ ਦੇ ਲਾਸਟ ਪ੍ਰਸ਼ਨ ਵੱਲ। ਹੀਰਾ ਸਿੰਘ ਦਰਦ ਨੇ ਆਪਣੀ ਸਵੈ ਜੀਵਨੀ ਮੇਰੀਆਂ ਯਾਦਾਂ ਵਿੱਚ ਕਿਸ ਸਮੇਂ ਦਾ ਇਤਿਹਾਸ ਪੇਸ਼ ਕੀਤਾ ਹੈ? 1901 ਤੋਂ 1960 ਤੱਕ ਦਾ ਪੰਜਾਬ, ਸਿਰਫ 1947 ਦੀ ਵੰਡ, ਪ੍ਰਾਚੀਨ ਪੰਜਾਬ, ਸਿਰਫ ਆਪਣੇ ਬਚਪਨ ਦਾ। ਹਾਂਜੀ, ਦੱਸੋ, ਹੀਰਾ ਸਿੰਘ ਦਰਦ ਨੇ ਆਪਣੀ ਸਵੈ ਜੀਵਨੀ ਮੇਰੀਆਂ ਯਾਦਾਂ ਵਿੱਚ ਕਿਸ ਸਮੇਂ ਦਾ ਇਤਿਹਾਸ ਪੇਸ਼ ਕੀਤਾ ਹੈ? ਤਾਂ ਉਹਨਾਂ ਨੇ ਮੇਰੀਆਂ ਯਾਦਾਂ ਸਵੈ ਜੀਵਨੀ ਵਿੱਚ 1901 ਤੋਂ 1960 ਤੱਕ ਦੇ ਪੰਜਾਬ ਦਾ ਕੀ ਹੈ, ਇਤਿਹਾਸ ਪੇਸ਼ ਕੀਤਾ ਹੈ। ਹਾਂਜੀ, ਤਾਂ ਦੱਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਹਾਂਜੀ, thanks for watching. ਕੱਲ੍ਹ ਨੂੰ ਇੱਕ ਨਵੇਂ ਟੌਪਿਕ ਦੇ ਨਾਲ।